ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇਰਾਂ ਮਈ ਆ, ਜਗਰਾਓਂ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਦੇਖਦੇ ਹਾਂ ਅੱਜ ਦੇ ਕੀ ਰੇਟ ਨੇ। ਜਗਰਾਓਂ ਸਬਜ਼ੀ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ ਤੇਰਾਂ ਮਈ ਦੋ ਹਜ਼ਾਰ ਪੱਚੀ ਤੇ ਦੇਖਦੇ ਹਾਂ ਅੱਜ ਦੇ ਰੇਟ ਕੀ ਰਹਿੰਦੇ ਅੱਜ ਸਬਜ਼ੀ ਦੇ ਰੇਟ। ਲਓ ਜੀ, ਟਮਾਟਰ ਵਧੀਆ ਟਮਾਟਰ ਆ ਗਿਆ ਵਾ ਤੇ ਕੈਰਟ ਭਰੇ ਪਏ ਆ ਤੇ ਦਸ ਰੁਪਏ ਕਿਲੋ ਆ ਇਹ। ਵਧੀਆ ਟਮਾਟਰ ਆ, ਦਸ ਰੁਪਏ ਕਿਲੋ, ਜਿੰਨਾ ਮਰਜ਼ੀ ਲੈ ਜਾਓ, ਦਸ ਰੁਪਏ ਕਿਲੋ ਹੈ।
ਪੰਜਾਹ ਵਾਰੀ ਦੱਸਤਾ, ਪੰਜਾਹ ਵਾਰੀ ਦੱਸਤਾ, ਵੀਹ ਰੁਪਏ ਅਠਾਰਾਂ ਲੈਣੀ ਮਿਰਚ ਕੋਈ ਜੀ। ਕਿਹੜੀ ਕਿਹੜੀ ਅਠਾਰਾਂ ਦੀ ਮਿਰਚ ਸਾਰੀ ਲੈਣੀ?
ਆ ਛਾਪੀ ਦੀਆਂ ਸੋਲਾਂ ਕਿਲੋ ਸੁਨੱਖਾ ਲੱਗਦਾ।
ਸੋਲਾਂ ਦੋ ਸੌ ਨੱਬੇ ਰੁਪਏ ਲਓ।
ਦੋ ਸੌ ਨੱਬੇ ਸੁਨੱਖੇ ਤੋਂ ਦੋ ਸੌ ਨੱਬੇ।
ਦੇਖਦੇ ਹਾਂ ਅੱਜ ਦੇ ਕੱਦੂ ਦੇ ਕੀ ਰੇਟ ਰਹਿੰਦੇ, ਅੱਜ ਧਨੀਆ ਕਿਵੇਂ ਰਹਿੰਦਾ ਇਹ ਵੀ ਦੇਖਦੇ ਹਾਂ। ਵੀਹ ਕੁ ਰੁਪਏ ਅੱਗੇ ਚੱਲ ਰਿਹਾ ਰੋਜ਼ਾਨਾ ਤੇ ਦੱਸਦੇ ਅੱਜ ਵੀ ਵੀਹ ਰੁਪਏ ਧਨੀਆ, ਵੀਹ ਰੁਪਏ ਵੀਹ ਰੁਪਏ ਕਿਲੋ ਧਨੀਆ ਵਿਕ ਰਿਹਾ ਅੱਜ ਜਗਰਾਓਂ ਮੰਡੀ ਦੇ ਵਿੱਚ, ਵੀਹ ਰੁਪਏ ਧਨੀਆ। ਤੇ ਆ ਕੱਦੂ ਦੇਖਦੇ ਹਾਂ, ਕੱਦੂ ਦਾ ਕੀ ਰੇਟ ਰਹਿੰਦਾ।
ਦਾ ਵਧਾਉਂਦਾ ਨਹੀਂ ਜੀ ਉਹਦਾ।
ਰੇਟ ਮੈਂ ਥੋੜ੍ਹੀ ਲਾਉਣਾ ਵਾ, ਰੇਟ ਤਾਂ ਲੋਕਾਂ ਨੇ ਲਾਉਣਾ।
ਕੀ ਭਾਅ ਦੱਸਿਆ ਤੁਸੀਂ? ਖੀਰਾ ਵਾ ਪੰਦਰਾਂ ਰੁਪਏ ਵਿਕਿਆ ਅੱਜ।
ਛੇ ਅੱਛਾ,
ਔਰ
ਮੈਨੂੰ ਲੱਗਦਾ ਚਾਰ ਪੰਜ ਰੁਪਈਏ ਆ।
ਨਹੀਂ ਨਹੀਂ, ਪੰਦਰਾਂ ਰੁਪਏ ਖੀਰਾ।
ਪੰਜ ਕੁ ਰੁਪਈਏ ਕਹਿੰਦੇ ਅੱਜ ਖੀਰਾ ਚੱਲ ਰਿਹਾ, ਪੰਜ ਰੁਪਈਏ। ਹਾਂਜੀ, ਧਨੀਆ ਇਹ ਵੀਹ ਰੁਪਏ ਕਿੱਲੋ ਅੱਜ ਵਿਕ ਰਿਹਾ। ਧਨੀਆ ਵੀਹ ਕੁ ਰੁਪਏ ਕਿੱਲੋ ਵਿਕ ਰਿਹਾ, ਧਨੀਆ ਵੀਹ ਕੁ ਰੁਪਏ। ਹਾਂਜੀ, ਗਿਆਰਾਂ ਬਾਰਾਂ ਰੁਪਏ ਰੇਟ ਚੱਲ ਰਿਹਾ ਅੱਜ, ਗਿਆਰਾਂ ਬਾਰਾਂ ਰੁਪਏ, ਗਿਆਰਾਂ ਬਾਰਾਂ ਰੁਪਏ ਰੇਟ ਚੱਲ ਰਿਹਾ। ਇੱਕ ਖਰਬੂਜਾ ਭਰ ਕੇ ਲੈ ਕੇ ਆਇਆ ਗੱਡੀ ਤੇ ਦੇਖਦੇ ਹਾਂ, ਪੁੱਛਦੇ ਹਾਂ ਇਹਨਾਂ ਤੋਂ ਅੱਜ ਦੇ ਰੇਟ ਕੀ ਰਹਿੰਦੇ ਆ। ਤੇਰਾਂ ਮਈ ਦੋ ਹਜ਼ਾਰ ਪੱਚੀ ਦਾ ਦਿਨ ਆ। ਬਾਈ ਜੀ, ਕੀ ਰੇਟ ਚੱਲ ਰਿਹਾ ਜੀ ਅੱਜ?
ਬਾਈ ਜੀ, ਇਹ ਤੇਰਾਂ ਰੁਪਏ ਚੱਲ ਰਿਹਾ।
ਤੇਰਾਂ ਰੁਪਈਏ ਕਹਿੰਦੇ ਅੱਜ, ਤੇਰਾਂ ਰੁਪਈਏ ਰੇਟ ਚੱਲ ਰਿਹਾ ਵਾ। ਤੇਰਾਂ ਮਈ ਆ ਤੇ ਤੇਰਾਂ ਹੀ ਰੁਪਏ ਰੇਟ ਚੱਲ ਰਿਹਾ। ਤਾਜ਼ਾ ਭਿੰਡੀ ਆਈ ਹੋਈ ਆ ਸਰਦਾਰ ਸਾਹਿਬ ਦੀ ਦੁਕਾਨ ਤੇ, ਵਧੀਆ ਭਿੰਡੀ ਆਈ ਹੋਈ ਆ, ਤਾਜ਼ੀ ਭਿੰਡੀ ਆ ਤੇ ਰੇਟ ਪੱਚੀ ਕੁ ਰੁਪਏ ਚੱਲ ਰਿਹਾ ਅੱਜ, ਪੱਚੀ ਕੁ ਰੁਪਏ ਰੇਟ ਚੱਲ ਰਿਹਾ ਵਾ। ਅੱਗੇ ਹੀ ਪੱਚੀ ਤੀਹ ਰੁਪਏ ਰੇਟ ਡੇਲੀ ਹੁੰਦਾ ਵਾ ਤੇ ਅੱਜ ਪੱਚੀ ਕੁ ਰੁਪਏ ਰੇਟ ਚੱਲ ਰਿਹਾ, ਪੱਚੀ ਰੁਪਏ ਰੇਟ ਵਧੀਆ ਤਾਜ਼ੀ ਭਿੰਡੀ ਦਾ। ਮਿਰਚ ਦਾ ਰੇਟ ਅੱਜ ਚੱਲ ਰਿਹਾ ਵਾ ਜਗਰਾਓਂ ਮੰਡੀ ਦੇ ਵਿੱਚ ਚੌਦਾਂ ਪੰਦਰਾਂ ਰੁਪਏ ਰੇਟ ਚੱਲ ਰਿਹਾ ਮਿਰਚ ਦਾ। ਹਰੀ ਮਿਰਚ ਦਾ ਰੇਟ ਚੌਦਾਂ ਪੰਦਰਾਂ ਰੁਪਏ।
ਖੀਰੇ ਦਾ ਰੇਟ ਅੱਜ ਸੱਤ ਰੁਪਏ ਰੇਟ ਚੱਲ ਰਿਹਾ ਵਾ, ਤੇਰਾਂ ਮਈ ਦੋ ਹਜ਼ਾਰ ਪੱਚੀ। ਤੇ ਅੱਜ ਖੀਰੇ ਦਾ ਰੇਟ ਜਗਰਾਓਂ ਮੰਡੀ ਦੇ ਵਿੱਚ ਸੱਤ ਰੁਪਏ ਚੱਲ ਰਿਹਾ ਵਾ। ਮੰਡੀ ਦੇ ਵਿੱਚ ਤੇਈ ਰੁਪਏ ਚੱਲ ਰਿਹਾ, ਤੇਈ ਚੌਵੀ ਰੁਪਏ ਰੇਟ ਚੱਲ ਰਿਹਾ ਵਾ ਅੱਜ ਸ਼ਿਮਲਾ ਮਿਰਚ ਦਾ। ਵਧੀਆ ਤਾਜ਼ੀ ਸ਼ਿਮਲਾ ਮਿਰਚ ਰੇਟ ਚੱਲ ਰਿਹਾ ਵਾ ਤੇਈ ਚੌਵੀ ਰੁਪਏ। ਲਸਣ ਦਾ ਦੇਖਦੇ ਹਾਂ ਲਸਣ ਦਾ ਰੇਟ ਕੀ ਰਹਿੰਦਾ। ਲਸਣ ਵੀ ਬਹੁਤ ਆਇਆ ਹੋਇਆ ਅੱਜ ਤੇ ਲਸਣ ਦਾ ਰੇਟ ਦੇਖਦੇ ਹਾਂ ਅੱਜ ਜਗਰਾਓਂ ਮੰਡੀ ਦੇ ਵਿੱਚ ਕੀ ਰਹਿੰਦਾ ਵਾ। ਬਾਕੀ ਕੱਲ੍ਹ ਦਾ ਰੇਟ ਲਸਣ ਦਾ ਪੰਜਾਹ ਤੋਂ ਸੱਤਰ ਰੁਪਏ ਸੀ ਤੇ ਅੱਜ ਦਾ ਰੇਟ ਦੇਖਦੇ ਹਾਂ ਲਸਣ ਦਾ, ਲਸਣ ਦਾ ਰੇਟ ਅੱਜ ਦਾ ਕੀ ਰਹਿੰਦਾ ਵਾ। ਕੇ ਲੈ ਕੇ ਆਏ ਨੇ ਦੋ ਤਿੰਨ ਟਰਾਲੀਆਂ ਸੈਂਚਰੀ ਦੀਆਂ ਆਈਆਂ ਹੋਈਆਂ ਤੇ ਦਸ ਕੁ ਰੁਪਏ ਰੇਟ ਚੱਲ ਰਿਹਾ ਸੈਂਚਰੀ ਦਾ ਅੱਜ ਜਗਰਾਓਂ ਮੰਡੀ ਦੇ ਵਿੱਚ। ਤੇਰਾਂ ਮਈ ਦੋ ਹਜ਼ਾਰ ਪੱਚੀ ਦਾ ਦਿਨ ਆ ਤੇ ਦਸ ਕੁ ਰੁਪਏ ਰੇਟ ਚੱਲ ਰਿਹਾ ਵਾ ਸੈਂਚਰੀ ਦਾ ਰੇਟ ਦਸ ਰੁਪਏ। ਟਰਾਲੀ ਵਾਲੇ ਬਾਈ ਅੱਜ ਵੀ ਟਰਾਲੀ ਭਰ ਕੇ ਲੈ ਕੇ ਆਏ ਆ ਗੋਭੀ ਦੀ ਤੇ ਡੇਲੀ ਆਉਂਦੇ ਆ, ਡੇਲੀ ਟਰਾਲੀ ਭਰ ਕੇ ਲੈ ਕੇ ਆਉਂਦੇ ਆ ਗੋਭੀ ਦੀ। ਤੇ ਇਹਨਾਂ ਦੀ ਗੋਭੀ ਬੜੀ ਵਧੀਆ ਤਾਜ਼ੀ ਗੋਭੀ ਹੁੰਦੀ ਆ ਤੇ ਡੇਲੀ ਲੈ ਕੇ ਆਉਂਦੇ ਆ। ਤੇ ਪੱਚੀ ਕੁ ਰੁਪਏ ਪੱਚੀ ਰੁਪਏ ਰੇਟ ਅੱਜ ਦਾ ਚੱਲ ਰਿਹਾ। ਕੱਲ੍ਹ ਬਾਈ ਤੋਂ ਪੱਚੀ ਰੁਪਏ ਰੇਟ ਚੱਲ ਚੱਲਿਆ ਸੀ ਤੇ ਅੱਜ ਵੀ ਪੱਚੀ ਕੁ ਰੁਪਏ ਪੱਚੀ ਕੁ ਰੁਪਏ ਰੇਟ ਚੱਲ ਰਿਹਾ, ਪੱਚੀ ਕੁ ਰੁਪਏ ਪੱਚੀ ਕੁ ਰੁਪਏ ਰੇਟ ਗੋਭੀ ਦਾ ਚੱਲ ਰਿਹਾ ਵਾ ਅੱਜ। ਡੇਲੀ ਬਾਈ ਹੁਣੀ ਗੋਭੀ ਲੈ ਕੇ ਆਉਂਦੇ ਆ ਟਰਾਲੀ ਭਰ ਕੇ ਤੇ ਟਰਾਲੀ ਵਿਕ ਜਾਂਦੀ ਆ ਇਹਨਾਂ ਦੀ ਤੇ ਪੱਚੀ ਕੁ ਰੁਪਏ ਰੇਟ ਚੱਲ ਰਿਹਾ ਵਾ। ਤਾਜ਼ੀ ਗੋਭੀ ਹੁੰਦੀ ਹੈ ਇਹਨਾਂ ਕੋਲ। ਹਾਂਜੀ, ਸੈਂਚਰੀ ਦਾ ਰੇਟ ਬਾਰਾਂ ਤੇਰਾਂ ਰੁਪਏ, ਚੌਦਾਂ ਰੁਪਏ, ਬਾਰਾਂ ਤੋਂ ਚੌਦਾਂ ਕੁ ਰੁਪਏ ਚੱਲ ਰਿਹਾ ਵਾ ਤੇ ਅਲੱਗ ਹੀ ਕੁਆਲਿਟੀ ਆ, ਬਹੁਤ ਵਧੀਆ ਕੁਆਲਿਟੀ ਦੀ ਸੈਂਚਰੀ ਆ ਬਾਈ ਹੁਣਾਂ ਕੋਲ। ਤੇ ਰੇਟ ਇਹਦਾ ਚੱਲ ਰਿਹਾ ਵਾ ਬਾਰਾਂ ਤੋਂ ਚੌਦਾਂ ਰੁਪਏ ਰੇਟ ਅੱਜ ਦਾ ਜਗਰਾਓਂ ਮੰਡੀ ਦਾ। ਇਹ ਰੂਮੀ ਤੋਂ ਲੈ ਕੇ ਆਉਂਦੇ, ਡੇਲੀ ਲੈ ਕੇ ਆਉਂਦੇ ਆ ਬਾਈ ਹੁਣੀ ਤੇ ਬਾਰਾਂ ਤੋਂ ਚੌਦਾਂ ਰੁਪਏ ਰੇਟ ਦੱਸ ਰਹੇ ਆ। ਭਿੰਡੀ ਦਾ ਰੇਟ ਅੱਜ ਜਗਰਾਓਂ ਮੰਡੀ ਦੇ ਵਿੱਚ ਪੱਚੀ ਕੁ ਰੁਪਏ ਰੇਟ ਚੱਲ ਰਿਹਾ। ਬਾਈ ਹੁਣੀ ਭਿੰਡੀ ਲੈ ਰਹੇ ਆ ਤੇ ਭਿੰਡੀ ਦਾ ਰੇਟ ਪੱਚੀ ਕੁ ਰੁਪਏ ਚੱਲ ਰਿਹਾ ਵਾ ਅੱਜ ਜਗਰਾਓਂ ਮੰਡੀ ਦੇ ਵਿੱਚ। ਵਧੀਆ ਤਾਜ਼ੀ ਭਿੰਡੀ ਪੱਲੀ ਦੇ ਉੱਤੇ ਪਈ ਆ ਬਾਈ ਹੁਣੀ, ਪੱਚੀ ਕੁ ਰੁਪਏ ਰੇਟ ਚੱਲ ਰਿਹਾ ਇਹਦਾ। ਲਓ ਜੀ, ਸੈਂਚਰੀ ਉਹੀ ਦਾ ਦਸ ਤੋਂ ਪੰਦਰਾਂ ਰੁਪਏ ਰੇਟ ਚੱਲ ਰਿਹਾ ਵਾ ਸੈਂਚਰੀ। ਸੈਂਚਰੀ ਦਾ ਅਲੱਗ ਕੁਆਲਿਟੀ ਦੇ ਹਿਸਾਬ ਨਾਲ ਆ, ਵਧੀਆ ਕੁਆਲਿਟੀ ਦੀ ਸੈਂਚਰੀ ਵਿਕ ਰਹੀ ਆ ਪੰਦਰਾਂ ਚੌਦਾਂ ਰੁਪਏ ਤੇ ਦਸ ਬਾਰਾਂ ਨੂੰ ਵੀ ਹੈਗੀ ਆ ਤੇ ਸਾਰਿਆਂ ਨਾਲੋਂ ਮਹਿੰਗੀ ਵਧੀਆ ਉਹ ਵਿਕ ਰਹੀ ਆ ਚੌਦਾਂ ਕੁ ਰੁਪਏ, ਚੌਦਾਂ ਕੁ ਰੁਪਏ। ਟਮਾਟਰ ਅੱਠ ਕੁ ਰੁਪਏ ਵਿਕ ਰਿਹਾ ਵਾ ਟਮਾਟਰ, ਅੱਠ ਰੁਪਏ, ਅੱਠ ਰੁਪਏ ਵਿਕ ਰਿਹਾ ਇਹ ਟਮਾਟਰ ਬਸ ਜਗਰਾਓਂ ਮੰਡੀ ਦੇ ਵਿੱਚ ਅੱਜ ਅੱਠ ਤੋਂ ਦਸ ਰੁਪਏ ਟਮਾਟਰ ਦਾ ਰੇਟ ਆ।
ਆਇਓ ਅੱਠ ਰੁਪਏ, ਅੱਠ ਰੁਪਏ, ਅੱਠ ਰੁਪਏ।
ਸੱਤਰ ਤੋਂ ਲੈ ਕੇ ਸੌ ਦੇ ਵਿਚਕਾਰ ਚੱਲ ਰਿਹਾ, ਸੌ ਦੇ ਵਿਚਕਾਰ, ਸੱਤਰ ਤੋਂ ਲੈ ਕੇ ਸੌ ਦੇ ਵਿਚਕਾਰ ਚੱਲ ਰਿਹਾ ਅੱਜ ਲਸਣ ਦਾ ਰੇਟ ਜਗਰਾਓਂ ਮੰਡੀ ਦੇ ਵਿੱਚ, ਸੱਤਰ ਰੁਪਏ ਤੋਂ ਲੈ ਕੇ ਸੌ ਦੇ ਦਰਮਿਆਨ। ਇਧਰ ਅਦਰਕ ਵੀ ਪਿਆ, ਅਦਰਕ ਦਾ ਰੇਟ ਵੀ ਪੁੱਛਦੇ ਆ ਬਾਈ ਹੁਣਾਂ ਤੋਂ। ਅਦਰਕ ਦਾ ਕੀ ਰੇਟ? ਅੱਸੀ ਰੁਪਏ। ਅਦਰਕ ਅੱਸੀ ਰੁਪਏ ਹੈ, ਅਦਰਕ ਦਾ ਰੇਟ ਅੱਸੀ ਰੁਪਏ। ਪਿਆਜ਼ ਦੇ ਢੇਰ ਲੱਗੇ ਪਏ ਨੇ ਤੇ ਗੱਡੀਆਂ ਲਈ ਜਾਂਦੀਆਂ, ਪਿਆਜ਼ ਵਾਧੂ ਆ, ਪਿਆਜ਼ ਦੀ ਕੋਈ ਟੋਟ ਨਹੀਂ ਗੀ। ਪਿਆਜ਼ ਦਾ ਰੇਟ ਵੀ ਅੱਜ ਪੁੱਛਦੇ ਆ ਬਾਈ ਜੀ ਤੋਂ ਕੀ ਰਹਿੰਦਾ। ਕੱਲ੍ਹ ਚੌਦਾਂ ਰੁਪਏ ਰੇਟ ਸੀਗਾ, ਚੌਦਾਂ ਵੀ ਅਠਾਰਾਂ ਵੀ ਸੀਗਾ। ਪਿਆਜ਼ ਪਿਆਜ਼ ਦਾ ਹਿਸਾਬ ਹੁੰਦਾ ਵਾ। ਪਿਆਜ਼ ਦਾ ਰੇਟ ਦੇਖਦੇ ਆ, ਪਿਆਜ਼ ਦਾ ਕੀ ਰਹਿੰਦਾ।
ਇਹ ਉੱਤੇ ਲਾ ਲੈਂਦਾ ਨਾ ਸੌਦਾ ਜਾ ਕੇ ਫਿਰ। ਮੇਰੇ ਕੋਲ ਆਪਦਾ ਸਾਧਨ ਹੈਗਾ।
ਤੇਰਾਂ ਰੁਪਏ, ਤੇਰਾਂ ਰੁਪਏ ਖੁੱਲੀ ਬਾਜ ਆ। ਦਸ ਰੁਪਏ ਪਿਆ ਤਿੰਨ ਖੀਰਾ ਛੇ ਰੁਪਏ ਕਿਲੋ, ਮਰਜ਼ੀ ਪਾ ਲਓ। ਹਾਂਜੀ, ਅੱਜ ਦਾ ਜਗਰਾਓਂ ਮੰਡੀ ਦਾ ਭਾਅ ਜੀ, ਲੌਕੀ ਛੇ ਤੋਂ ਅੱਠ ਆ ਜੀ, ਪੇਠਾ ਛੇ ਤੋਂ ਸੱਤ ਆ ਜੀ, ਬੰਦ ਗੋਭੀ ਚਾਰ ਤੋਂ ਪੰਜ ਆ ਜੀ, ਘੀਆ ਨੌਂ ਤੋਂ ਦਸ ਆ ਜੀ, ਮਿਰਚ ਪੰਦਰਾਂ ਰੁਪਏ, ਅਠਾਰਾਂ ਰੁਪਏ, ਕਾਲੀ ਕੋਰੀ ਵੀਹ ਰੁਪਏ। ਦੋ ਮਿੰਟ ਰੁਕ ਜਾ ਵੀਰੇ। ਹਾਂਜੀ, ਸ਼ਿਮਲਾ ਵੀਹ ਤੋਂ ਪੱਚੀ ਰੁਪਏ ਕਿਲੋ ਆ ਜੀ। ਆਲੂ ਸਾਢੇ ਚਾਰ ਸੌ ਦੀ ਬੋਰੀ, ਆਲੂ ਸਾਢੇ ਚਾਰ ਸੌ ਦੀ ਬੋਰੀ। ਤਰਬੂਜ ਲਈ ਆਈ, ਤਰਬੂਜ ਦਾ ਭਾਅ ਕਾਲੇ ਦਾ ਹੈਗਾ ਜੀ ਸੱਤ ਰੁਪਏ, ਅੱਠ ਰੁਪਏ, ਸੈਂਚਰੀ ਛੇ ਰੁਪਏ, ਖੀਰਾ ਛੇ ਤੋਂ ਸੱਤ ਆ ਜੀ, ਬੈਂਗਣ ਭੁਰਤਾ ਸੱਤ ਤੋਂ ਬਾਰਾਂ ਜੀ।
ਕਰੇਲਾ ਕੀ ਰੇਟ? ਕਰੇਲਾ
ਕਰੇਲਾ ਹੈਗਾ ਜੀ ਸਤਾਰਾਂ ਰੁਪਏ ਕਿਲੋ ਅੱਜ ਦਾ ਭਾਅ ਜਗਰਾਓਂ ਮੰਡੀ ਦਾ।
ਠੀਕ ਆ ਜੀ।
ਲਾਲ ਪੀਲੀ ਹੈਗੀ ਦੋ ਸੌ ਰੁਪਏ ਕਿਲੋ ਜੀ। ਫੁੱਟਾਂ ਵੀਹ ਰੁਪਏ ਕਿਲੋ ਜੀ, ਖਰਬੂਜਾ ਬਾਰਾਂ ਰੁਪਏ ਕਿਲੋ ਜੀ, ਟੌਪ ਕੁਆਲਿਟੀ। ਸੈਂਚਰੀ ਲੈਣੀ ਸੈਂਚਰੀ ਲਓ, ਸੱਤ ਰੁਪਏ ਕਿਲੋ ਸੈਂਚਰੀ ਹੈ ਜੀ। ਆਲੂ ਸਾਢੇ ਚਾਰ ਸੌ ਦੀ ਬੋਰੀ ਹੈ ਜੀ। ਗੋਲੀ ਆਲੂ ਦੋ ਸੌ ਰੁਪਏ ਦੀ ਬੋਰੀ ਹੈ ਜੀ। ਪੇਠਾ ਪੰਜ ਤੋਂ ਛੇ ਰੁਪਏ ਕਿਲੋ ਹੈ ਜੀ। ਭਿੰਡੀ ਪੱਚੀ ਤੋਂ ਤੀਹ, ਟਿੰਡਾ ਤੀਹ ਤੋਂ ਪੈਂਤੀ, ਟਮਾਟਰ ਸੱਤ ਰੁਪਏ ਤੋਂ ਦਸ ਰੁਪਏ ਤੱਕ ਆ ਜੀ ਅੱਜ ਦਾ ਭਾਅ। ਪਿਆਜ਼ ਸੱਤ ਤੋਂ ਦਸ ਆ ਜੀ। ਓਕੇ ਜੀ।
ਅਠਾਰਾਂ ਕੁ ਰੁਪਏ ਚੱਲ ਰਿਹਾ ਵਾ ਪਿਆਜ਼ ਦਾ ਰੇਟ, ਅਠਾਰਾਂ ਰੁਪਏ ਜਗਰਾਓਂ ਮੰਡੀ ਦੇ ਵਿੱਚ ਅੱਜ ਦਾ। ਤੇ ਆਲੂ ਦਾ ਰੇਟ ਸਾਢੇ ਕੁ ਚਾਰ ਸੌ ਰੁਪਏ ਚੱਲ ਰਿਹਾ, ਗੋਲੀ ਦਾ ਰੇਟ ਦੋ ਸੌ ਰੁਪਏ ਚੱਲ ਰਿਹਾ। ਆਲੂ ਦਾ ਮੋਟੇ ਦਾ ਰੇਟ ਵਧੀਆ, ਆਲੂ ਦਾ ਰੇਟ ਸਾਢੇ ਕੁ ਚਾਰ ਸੌ ਰੁਪਏ ਚੱਲ ਰਿਹਾ। ਤੇ ਪਿਆਜ਼ ਹੈਗਾ ਅਠਾਰਾਂ ਰੁਪਏ ਤੇ ਗੋਲੀ ਆਲੂ ਹੈਗਾ ਉਹੀ ਦੋ ਸੌ। ਧੰਨਵਾਦ ਜੀ।